ਸੜਕ ਦੇ ਉੱਤੇ ਗਾਂਧੀ ਨਗਰ ਇਲਾਕੇ 'ਚ ਤਾਂ ਸਪੈਸ਼ਲੀ ਜਿਹੜਾ ਹੈ ਬਹੁਤ ਰਸ਼ ਹੁੰਦਾ ਸੀ। ਇਸ ਟਾਈਮ ਦੇ ਉੱਤੇ ਕੀ ਮੰਦਾ ਵਾਕਈ ਛਾਇਆ ਹੋਇਆ?
ਕਿਸਾਨ ਨਾਲ ਵਪਾਰ ਜੁੜਿਆ, ਸਭ ਤੋਂ ਵੱਡੀ ਗੱਲ। ਕਿਸਾਨ ਖਤਮ ਆ ਤਾਂ ਵਪਾਰ ਵੀ ਖਤਮ ਹੋ ਰਿਹਾ ਨਾਲ। ਤੇ ਬਾਕੀ ਪਿੰਡਾਂ ਦੇ ਹਾਲਾਤ ਬਹੁਤ ਮਾੜੇ ਆ, ਠੀਕ ਹੈ, ਸ਼ਹਿਰਾਂ 'ਚ ਥੋੜ੍ਹੀ ਜਿਹੀ ਮਾਰ ਇਹਦੀ ਘੱਟ ਆ।
ਇਹ ਗਾਂਧੀ ਨਗਰ ਇਲਾਕਾ ਹੈ ਜਿੱਥੇ ਦੀਆਂ ਗਲੀਆਂ ਦੇ ਵਿੱਚ ਕਾਫੀ ਜ਼ਿਆਦਾ ਰਸ਼ ਹੁੰਦਾ ਸੀ, ਇੱਥੇ ਪੈਰ ਰੱਖਣ ਦੀ ਥਾਂ ਨਹੀਂ ਹੁੰਦੀ ਸੀ। ਆ ਤੁਸੀਂ ਦੇਖ ਸਕਦੇ ਹੋ ਕਿੰਨਾ ਸਨਾਟਾ ਜਿਹੜਾ ਇੱਥੇ ਛਾਇਆ ਹੋਇਆ। ਤਾਂ ਮਾਲ ਵਿਕ ਚੁੱਕਾ ਹੋਇਆ ਜਾਂ ਫਿਰ ਮੰਦਾ ਛਾਇਆ ਪਿਆ?
ਇਸ ਟਾਈਮ ਤਾਂ ਮੰਦਾ ਹੀ ਹੈ ਜੀ।
ਤੁਹਾਡੇ ਸਾਹਮਣੇ ਹੀ ਸੀਗਾ, ਜੇ ਕੰਮ ਹੋਵੇ ਤਾਂ ਬੰਦਾ ਮੈਲ ਥੋੜ੍ਹੀ ਲੱਗਦਾ ਹੁੰਦਾ। ਜਦੋਂ ਬਾਰਿਸ਼ਾਂ ਆਈਆਂ ਉਹਦੇ ਕਰਕੇ ਫਰਕ ਸੀਗਾ। ਉਹ ਤਾਂ ਹੱਸ ਕੇ ਝੇਲਣੀ ਪਊ ਚਾਹੇ ਰੋ ਕੇ, ਉਹ ਤਾਂ ਆ ਗਈ ਜਿਹੜੀ ਝੇਲਣੀ ਪੈਣੀ ਹੈ। ਪਹਿਲਾਂ ਪਹਿਲਾਂ ਦੇਖੋ ਕਿਸਾਨ ਕਿਸਾਨ ਵੀ ਜ਼ਰੂਰੀ ਆ, ਕਿਸਾਨਾਂ ਦੇ ਨਾਲ ਸਭ ਕੁਝ ਵਪਾਰ ਆ।
ਪਹਿਲਾਂ ਇਦਾਂ ਦਾ ਮੰਦਾ ਝੇਲਣ ਨੂੰ ਮਿਲਿਆ ਕਦੀ? ਜਦੋਂ ਸਤੰਬਰ ਦਾ ਮਹੀਨਾ ਜਾਂ ਅਗਸਤ ਦਾ ਮਹੀਨਾ ਹੁੰਦਾ ਤਾਂ ਇਦਾਂ ਮੰਦਾ ਹੁੰਦਾ ਬਾਜ਼ਾਰਾਂ ਦੇ ਵਿੱਚ ਜਾਂ ਫਿਰ ਰੌਣਕ ਲੱਗੀ ਹੁੰਦੀ ਹੈ?
ਇਹ ਡਰ ਵਾਲਾ ਮੰਦਾ ਸੀਗਾ, ਜਿਹੜਾ ਮੰਦਾ ਸੀ ਨਾ ਡਰ ਵਾਲਾ ਸੀ। ਮੰਦਾ ਆਂਦਾ ਵਾ ਵਿੱਚ ਸਾਲ 'ਚ ਇੱਕ ਵਾਰੀ ਆਂਦਾ ਵਾ, ਇੱਕ ਅੱਧੇ ਉਹ ਆਂਦਾ ਵੀਹ ਪੱਚੀ ਦਿਨ ਲਈ ਆਂਦਾ, ਲੇਕਿਨ ਜਿਹੜਾ ਹੁਣ ਆਇਆ ਸੀ ਨਾ ਇਹ ਡਰ ਵਾਲਾ ਸੀ।
Daily Post Punjabi ਦੇਖ ਰਹੇ ਹੋ ਤੁਸੀਂ, ਮੈਂ ਦੀਪਕ ਕਤਿਆਲ ਮੌਜੂਦ ਹਾਂ ਲੁਧਿਆਣਾ ਸ਼ਹਿਰ ਦੇ ਵਿੱਚ, ਜਿਸ ਨੂੰ ਹੋਜ਼ਰੀ ਦਾ ਗੜ੍ਹ ਮੰਨਿਆ ਜਾਂਦਾ ਹੈ। ਕਾਫੀ ਲੋਕ ਜਿਹੜੇ ਨੇ ਵੱਖ-ਵੱਖ ਸੂਬਿਆਂ ਤੋਂ, ਵੱਖ-ਵੱਖ ਕੰਟਰੀਜ਼ ਤੋਂ ਜਿਹੜੇ ਨੇ ਲੁਧਿਆਣਾ ਸ਼ਹਿਰ ਦੇ ਵਿੱਚ ਪਹੁੰਚ ਕੇ ਖਰੀਦਦਾਰੀ ਕਰਦੇ ਨੇ, ਇੱਥੋਂ ਦੀ ਸਮਾਨ ਖਰੀਦ ਕੇ ਆਪਣੇ ਆਪਣੇ ਸ਼ਹਿਰਾਂ ਦੇ ਵਿੱਚ ਲਿਜਾ ਕੇ ਵਪਾਰ ਕਰਦੇ ਨੇ। ਪਰ ਲੁਧਿਆਣਾ ਸ਼ਹਿਰ ਦੇ ਹਾਲਾਤ ਅੱਜ ਤੁਹਾਨੂੰ ਦਿਖਾਣ ਪਹੁੰਚੇ ਹਾਂ। ਇਹ ਗਾਂਧੀ ਨਗਰ ਇਲਾਕਾ ਹੈ ਜਿੱਥੇ ਦੀਆਂ ਗਲੀਆਂ ਦੇ ਵਿੱਚ ਕਾਫੀ ਜ਼ਿਆਦਾ ਰਸ਼ ਹੁੰਦਾ ਸੀ, ਇੱਥੇ ਪੈਰ ਰੱਖਣ ਦੀ ਥਾਂ ਨਹੀਂ ਹੁੰਦੀ ਸੀ। ਪਰ ਆ ਤੁਸੀਂ ਦੇਖ ਸਕਦੇ ਹੋ ਕਿੰਨਾ ਸਨਾਟਾ ਜਿਹੜਾ ਇੱਥੇ ਛਾਇਆ ਹੋਇਆ। ਕੀ ਮਾਲ ਸਾਰਾ ਵਿਕ ਗਿਆ, ਕੀ ਇਹਨਾਂ ਦਾ ਸੀਜ਼ਨ ਲੱਗ ਚੁੱਕਾ ਹੈ ਜਾਂ ਫਿਰ ਮੰਦਾ ਹੈ? ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਦੁਕਾਨਾਂ ਦੇ ਵਿੱਚ ਜਿੰਨੇ ਵੀ ਦੁਕਾਨਦਾਰ ਤੁਹਾਨੂੰ ਦਿਖਣਗੇ ਸਾਰੇ ਹੀ ਵਿਹਲੇ ਬੈਠੇ ਹੋਏ ਨਜ਼ਰ ਆ ਰਹੇ ਨੇ। ਕੀ ਕਾਰਨ ਕੀ ਹੈ ਕਿ ਵਾਕਿਆ ਹੀ ਮਾਲ ਵਿਕ ਚੁੱਕਿਆ, ਸੀਜ਼ਨ ਲੱਗ ਚੁੱਕਿਆ ਹੋਇਆ, ਇਸ ਕਰਕੇ ਇਹ ਲੋਕ ਵਿਹਲੇ ਨੇ? ਤਾਂ ਦੁਕਾਨਦਾਰਾਂ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਪਹਿਲਾਂ ਮੈਂ ਸੁਖਵਿੰਦਰ ਜੀ ਇੱਕ ਤਸਵੀਰ ਦਿਖਾਓ। ਇਹ ਦੁਕਾਨ ਹੈ, ਦੁਕਾਨ ਦੇ ਅੰਦਰ ਮਾਲਕ ਹੈ ਨਹੀਂ ਤੇ ਇੱਕ ਬੰਦਾ ਸਾਹਮਣੇ ਲੇਟਿਆ ਹੋਇਆ ਬੈਠਾ ਹੈ, ਵਿਹਲੇ ਬੈਠੇ ਨੇ। ਤੇ ਦੂਜੀ ਦੁਕਾਨ ਦੇ ਵਿੱਚ ਚੱਲਦੇ ਹਾਂ। ਬਾਈ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਰੋਬਿਨ ਹੈ ਜੀ।
ਬਾਈ ਜੀ, ਕੰਮ ਕਾਜ ਸਾਰਾ ਜਿਹੜਾ ਸੀਜ਼ਨ ਲੱਗ ਚੁੱਕਿਆ ਹੋਇਆ, ਮਾਲ ਸਾਰਾ ਵਿਕ ਗਿਆ? ਕਿਉਂਕਿ ਮੈਂ ਦੇਖ ਰਿਹਾ ਵੀ ਬਾਜ਼ਾਰ ਸਾਰਾ ਜਿਹੜਾ ਹੈਗਾ ਹੁਣ ਸੁੰਨਾ ਪਿਆ।
ਨਹੀਂ, ਕੰਮ ਤਾਂ ਹੁਣ ਦੇਖੋ ਗਰਮੀ ਦਾ ਚਲਾ ਗਿਆ, ਹੁਣ ਸਰਦੀ ਦਾ ਚੱਲਣਾ। ਗਰਮੀ ਦਾ ਵਿੱਚੇ ਰੁਕ ਗਿਆ ਸੀ ਹੜ੍ਹਾਂ ਕਰਕੇ ਇੱਕ ਵਾਰੀ, ਬਾਕੀ ਹੁਣ ਦੇਖੋ ਸਰਦੀ ਦਾ ਚੱਲੇਗਾ।
ਤਾਂ ਮਾਲ ਵਿਕ ਚੁੱਕਾ ਹੋਇਆ ਜਾਂ ਫਿਰ ਮੰਦਾ ਛਾਇਆ ਪਿਆ?
ਇਸ ਟਾਈਮ ਤਾਂ ਮੰਦਾ ਹੀ ਹੈ ਜੀ, ਇਸ ਇਸ ਟਾਈਮ ਮੰਦਾ ਹੈ।
ਮੰਦਾ ਹੜ੍ਹਾਂ ਕਰਕੇ?
ਹਾਂਜੀ ਹਾਂਜੀ। ਹੜ੍ਹਾਂ
ਕੀ ਕਾਰਨ ਕੀ ਮੰਨਦੇ ਹੋ, ਹੜ੍ਹਾਂ ਕਰਕੇ ਕਿਉਂ? ਕਿਉਂਕਿ ਲੁਧਿਆਣੇ ਸ਼ਹਿਰ ਦੇ ਵਿੱਚ ਤਾਂ ਇਦਾਂ ਦਾ ਕੁਝ ਹੋਇਆ ਹੀ ਨਹੀਂ, ਪਾਣੀ ਤਾਂ ਆਇਆ ਨਹੀਂ।
ਉਹ ਬਾਅਦ ਲੋਕਾਂ 'ਚ ਗੱਲਾਂ ਫੈਲ ਜਾਂਦੀਆਂ ਨੇ ਜਾਂ ਅਫਵਾਹਾਂ ਫੈਲ ਜਾਂਦੀਆਂ, ਉਹਦੇ ਕਰਕੇ ਹੀ ਹੈ ਜੀ, ਹੋਰ ਤਾਂ ਕੁਛ ਨਹੀਂ ਜੀ।
ਤੇ ਕਿੱਥੋਂ ਕਿੱਥੋਂ ਦੀ ਲੋਕ ਜਿਹੜੇ ਆ ਕੇ ਤੁਹਾਡੇ ਕੋਲੋਂ ਮਾਲ ਖਰੀਦਦੇ ਨੇ?
ਦੇਖੋ ਜੀ, ਸਾਰੇ ਹੀ ਆਉਂਦੇ ਜੀ, ਆਲ ਇੰਡੀਆ ਆਉਂਦੇ ਆ, ਆਪਣਾ ਹਰਿਆਣਾ ਇਹ ਉਹ ਸਭ ਆਉਂਦਾ, ਸਾਰੇ ਹੀ ਆਉਂਦੇ ਆ, ਸਾਰੇ ਆਉਂਦੇ ਆ।
ਆਲ ਇੰਡੀਆ। ਤਾਂ ਹੁਣ ਜਿਵੇਂ ਤੁਸੀਂ ਵਿਹਲੇ ਬੈਠੇ ਹੋ ਤਾਂ ਵਪਾਰੀਆਂ ਨੂੰ ਫੋਨ ਤਾਂ ਕੀਤਾ ਹੋਊਗਾ, ਗਾਹਕਾਂ ਨੂੰ ਵੀ ਹਾਂਜੀ ਤੁਸੀਂ ਕਿਉਂ ਨਹੀਂ ਆ ਰਹੇ ਮਾਲ ਲੈਣ ਵਾਸਤੇ, ਤਾਂ ਕੀ ਕਹਿੰਦੇ ਨੇ ਉਹ?
ਬਸ ਇਹੀ ਪਾਣੀ ਪੂਣੀ ਆਇਆ ਹੋਇਆ ਸਾਰੇ ਹਰ ਕਿਤੇ ਹੀ ਆਇਆ ਨਾ, ਦੇਖੋ ਹਰਿਆਣੇ 'ਚ ਵੀ ਆਇਆ, ਇੱਥੇ ਵੀ ਆਇਆ, ਤਾਂ ਉਹਦੇ ਕਰਕੇ ਹੀ ਹੈ ਥੋੜ੍ਹਾ ਜਿਹਾ। ਅਗਲੇ ਜਿੱਦਾਂ ਥੋੜ੍ਹਾ ਸਿਸਟਮ ਸੈੱਟ ਹੋਊਗਾ, ਆ ਜਾਣਗੇ, ਸਾਰੇ ਆ ਜਾਣਗੇ।
ਤੇ ਕਿੰਨਾ ਕੁ ਫਿਰ ਨੁਕਸਾਨ ਤੁਹਾਨੂੰ ਝੇਲਣਾ ਪੈ ਰਿਹਾ? ਕਿਉਂਕਿ ਜੇ ਕੰਮ ਹੀ ਨਹੀਂ ਹੋਊਗਾ ਤੇ ਇੱਧਰੋਂ ਦੀ ਲੇਬਰ ਵੀ ਹੈਗੀ ਹੈ, ਕਿਉਂਕਿ ਸਾਰੀ ਕੋਸਟ ਦੁਕਾਨ ਦਾ ਖਰਚਾ ਵੀ ਪੈਣਾ, ਤਾਂ ਕਿੰਨਾ ਕੁ ਨੁਕਸਾਨ ਝੇਲਣਾ ਪੈ ਰਿਹਾ ਤੁਹਾਨੂੰ?
ਇੱਦਾਂ ਦਾ ਹੁਣ ਭਾਅ ਜੀ ਇੱਦਾਂ ਨਹੀਂ ਹਿਸਾਬ ਲਾ ਸਕਦੇ, ਇੰਨੇ ਹਿਸਾਬ ਕਿਤਾਬ 'ਚ ਤਾਂ ਕਦੀ ਗਏ ਨਹੀਂ, ਪਰ ਨੁਕਸਾਨ ਤਾਂ ਹੁੰਦਾ ਹੀ ਹੈ, ਗਾਹਕ ਨਹੀਂ ਆਉਂਦਾ ਤਾਂ ਨੁਕਸਾਨ ਤਾਂ ਹੈਗਾ ਹੀ ਹੈ। ਹਾਂਜੀ।
ਬਾਈ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਰੋਹਿਤ ਸ਼ਰਮਾ ਜੀ।
ਮੈਂ ਇੱਕ ਚੀਜ਼ ਦੇਖੀ, ਤੁਸੀਂ ਸਾਰੇ ਚਾਰ ਜਣੇ ਬੈਠੇ ਹੋ ਤੇ ਸਾਰੇ ਹੀ ਮੋਬਾਈਲਾਂ ਦੇ ਵਿੱਚ ਲੱਗੇ ਹੋਏ ਸੀ, ਕੀ ਕਾਰਨ ਕੀ ਹੈ? ਕੰਮਕਾਜ ਹੈ ਨਹੀਂ?
ਤੁਹਾਡੇ ਸਾਹਮਣੇ ਹੀ ਸੀਗਾ, ਤੇ ਜੇ ਕੰਮ ਹੋਵੇ ਤਾਂ ਬੰਦਾ ਮੋਬਾਈਲ ਥੋੜ੍ਹੀ ਲੱਗਦਾ ਹੁੰਦਾ। ਠੀਕ ਹੈ ਜੀ। ਹਾਂ, ਬਾਕੀ ਵਪਾਰ 'ਚ ਜਦੋਂ ਬਾਰਿਸ਼ਾਂ ਹੋਈਆਂ ਉਹਦੇ ਕਰਕੇ ਫਰਕ ਸੀਗਾ, ਹੁਣ ਫਿਰ ਮਾਲਕ ਦੀ ਕਿਰਪਾ ਹੋ ਗਈ ਆ, ਕਿਉਂਕਿ ਹੜ੍ਹ ਆਉਣ ਕਰਕੇ ਇੱਕ ਲੁਧਿਆਣੇ ਦਾ ਜਿਹੜਾ ਇੱਕ ਸਰਲਾਲੀ ਬੰਨ੍ਹ ਦੱਸਣ ਲੱਗੇ ਸੀ ਵੀ ਟੁੱਟ ਗਿਆ, ਟੁੱਟ ਗਿਆ, ਟੁੱਟਿਆ ਨਹੀਂ ਸੀ, ਅਫਵਾਹਾਂ ਸੀ। ਸੋਸ਼ਲ ਮੀਡੀਆ ਤੇ ਫਾਇਦਾ ਵੀ ਨੁਕਸਾਨ ਵੀ। ਨੁਕਸਾਨ ਇਹ ਹੋਇਆ ਕਿ ਗਾਂਧੀ ਨਗਰ ਦੇ ਲੋਕਾਂ ਨੂੰ ਗਾਂਧੀ ਨਗਰ 'ਚ ਪਾਣੀ ਆ ਗਿਆ ਜੀ ਫਲਾਣਾ, ਕੋਈ ਪਾਣੀ ਨਹੀਂ ਆਇਆ। ਠੀਕ ਹੈ ਜੀ। ਹੁਣ ਪਾਣੀ ਕਿਸੇ ਪਾਸੇ ਵੀ ਹੈ ਨਹੀਂ, ਪੰਜਾਬ ਦੇ ਕਿਸੇ ਕੋਨੇ 'ਚ ਵੀ ਪਾਣੀ ਨਹੀਂ ਹੈਗਾ। ਠੀਕ ਹੈ ਜੀ। ਜਿਹੜੇ ਹੜ੍ਹ ਆਣੇ ਸੀ ਆ ਗਏ, ਕੁਦਰਤੀ ਆਫਤ ਜਿਹੜੀ ਆਣੀ ਸੀ ਉਹ ਤਾਂ ਹੱਸ ਕੇ ਝੇਲਣੀ ਪਊ ਚਾਹੇ ਰੋ ਕੇ, ਉਹ ਤਾਂ ਆ ਗਈ ਜਿਹੜੀ ਝੇਲਣੀ ਪੈਣੀ ਆ। ਠੀਕ ਹੈ ਜੀ। ਪਹਿਲਾਂ ਪਹਿਲਾਂ ਦੇਖੋ ਕਿਸਾਨ ਕਿਸਾਨ ਵੀ ਜ਼ਰੂਰੀ ਆ, ਕਿਸਾਨਾਂ ਦੇ ਨਾਲ ਸਭ ਕੁਝ ਵਪਾਰ ਆ। ਠੀਕ ਹੈ ਜੀ। ਕਿਉਂਕਿ ਜੇ ਕੱਪੜਾ ਜਿਹੜਾ ਕੋਈ ਵਿਆਹ ਸ਼ਾਦੀ ਲਈ ਖਰੀਦਣਾ ਉਹਨਾਂ ਨੇ, ਕਿਸਾਨਾਂ ਨੇ ਖਰੀਦਣਾ, ਹੋਰ ਵੀ ਵਰਗ ਵੀ ਖਰੀਦਦਾ ਵਾ, ਸਾਰੇ ਵਰਗ ਨੂੰ ਇਸ ਚੀਜ਼ ਦਾ ਨੁਕਸਾਨ ਹੋਇਆ ਵਾ। ਠੀਕ ਹੈ। ਵਪਾਰ 'ਚ ਕਾਫੀ ਫਰਕ ਪਿਆ ਸੀ, ਲੇਕਿਨ ਹੁਣ ਦੁਬਾਰਾ ਫਿਰ ਅੱਪ ਹੋ ਰਿਹਾ ਕੰਮ। ਪਹਿਲਾਂ ਤਾਂ ਇੱਕ ਵਾਰੀ ਤਾਂ ਬਹੁਤ ਮੰਦਾ ਆ ਗਿਆ, ਮੰਦਾ ਆ ਗਿਆ ਸੀ, ਮੰਦਾ ਵੀ ਆ ਗਿਆ ਸੀ ਔਰ ਕੁਦਰਤੀ ਆਫਤ ਵੀ ਸੀਗੀ।
ਤਾਂ ਮੈਂ ਦੇਖ ਰਿਹਾ ਕਿ ਸ- ਬਾਜ਼ਾਰ ਤਾਂ ਹਜੇ ਵੀ ਸੰਨਾਟਾ ਛਾਇਆ ਹੋਇਆ, ਗਾਹਕ ਆ ਕਿਉਂ ਨਹੀਂ ਰਹੇ? ਕੀ ਕਾਰਨ ਕੀ ਹੈ? ਬਸ ਇਹੀ ਹੜ੍ਹਾਂ ਕਰਕੇ ਹੀ ਜਿਹੜਾ ਅਫਵਾਹਾਂ ਫੈਲਾਈ ਫੈਲੀਆਂ ਹੋਈਆਂ ਨੇ।
ਭਾਜੀ ਹੁਣ ਸਰਾਧ ਸਰਾਧ ਵੀ ਆ ਗਏ ਨਾ। ਨਹੀਂ, ਅਫਵਾਹਾਂ ਤਾਂ ਜਦੋਂ ਹੈਗੀ ਹੈਗੀ ਆ ਸਰਾਧਾਂ ਦੇ ਵਿੱਚ ਨਾ, ਜਿੱਦਾਂ ਮੈਂ ਅਸੀਂ ਬ੍ਰਾਹਮਣ ਆ, ਅਸੀਂ ਚੀਜ਼ ਦਾ ਪਰਹੇਜ਼ ਕਰਦੇ ਹਾਂ, ਅਸੀਂ ਕੋਈ ਚੀਜ਼ ਖਰੀਦਦੇ ਨਹੀਂ ਆ ਸਰਾਧਾਂ 'ਚ, ਕੋਈ ਚੀਜ਼ ਖਰੀਦਦੇ ਨਹੀਂ ਆ, ਉਹਦਾ ਥੋੜ੍ਹਾ ਜਿਹਾ ਫਰਕ ਪੈਂਦਾ, ਸਰਾਧਾਂ ਦਾ ਥੋੜ੍ਹਾ ਫਰਕ ਪੈਂਦਾ।
ਹੂੰ।
ਹੋਰ
ਤਾਂ ਕਿੰਨਾ ਕੁ ਫਿਰ ਨੁਕਸਾਨ ਝੇਲਣਾ ਪੈ ਰਿਹਾ? ਕਿਉਂਕਿ ਅ, ਬੰਦੇ ਰੱਖੇ ਹੁੰਦੇ ਨੇ ਜਿਨ੍ਹਾਂ ਨੇ ਅੱਗੇ ਕੰਮ ਕਰਨਾ, ਉਹਨਾਂ ਦੀਆਂ ਤਨਖਾਹਾਂ ਪੈਂਦੀਆਂ ਤੇ ਹੋਰ ਜਿਹੜਾ ਮਾਲ ਸਟੋਕ ਕਰਕੇ ਰੱਖਣਾ ਹੁੰਦਾ ਉਹਦੇ ਨਾਲ ਵੀ ਦਿੱਕਤ ਆਉਂਦੀ ਹੈ, ਤੇ ਜਿਹੜੀ ਦੁਕਾਨ ਦਾ ਖਰਚਾ ਹੈ ਉਹ ਵੀ ਤਾਂ ਪੈ ਰਿਹਾ ਹੋਏਗਾ ਤੁਹਾਨੂੰ।
ਭਾਜੀ ਸਾਰੇ ਖਰਚੇ ਪੈਂਦੇ ਆ, ਸਾਰੇ ਖਰਚੇ ਪੈਂਦੇ ਆ, ਆਪਣੇ ਖਰਚੇ ਵੀ ਆ, ਘਰ ਦੇ ਖਰਚੇ ਵੀ ਆ, ਦੁਕਾਨਾਂ ਦੇ ਵੀ ਆ, ਮੁੰਡਿਆਂ ਦੇ ਵੀ ਖਰਚੇ ਆ, ਇਹ ਸਾਰੇ ਹੱਸ ਕੇ ਝੱਲਣੇ ਪੈਣੇ ਆ।
ਪਰ ਪਹਿਲਾਂ ਇੱਦਾਂ ਦਾ ਮੰਦਾ ਝੇਲਣ ਨੂੰ ਮਿਲਿਆ ਕਦੀ? ਜਦੋਂ ਸਤੰਬਰ ਦਾ ਮਹੀਨਾ ਜਾਂ ਅਗਸਤ ਦਾ ਮਹੀਨਾ ਹੁੰਦਾ ਤਾਂ ਇੱਦਾਂ ਮੰਦਾ ਹੁੰਦਾ ਬਾਜ਼ਾਰਾਂ ਦੇ ਵਿੱਚ ਜਾਂ ਫਿਰ ਰੌਣਕ ਲੱਗੀ ਹੁੰਦੀ ਹੈ?
ਭਾਜੀ ਇੱਦਾਂ ਹੁੰਦਾ ਵਾ, ਮੰਦਾ ਹੁੰਦਾ ਵਾ, ਪਰ ਇੱਦਾਂ ਦਾ ਨਹੀਂ ਹੁੰਦਾ, ਇਹ ਡਰ ਵਾਲਾ ਮੰਦਾ ਸੀਗਾ। ਜਿਹੜਾ ਮੰਦਾ ਸੀ ਨਾ ਡਰ ਵਾਲਾ ਸੀ। ਮੰਦਾ ਆਉਂਦਾ ਵਾ ਵਿੱਚ, ਸਾਲ 'ਚ ਇੱਕ ਵਾਰੀ ਆਉਂਦਾ ਵਾ, ਇੱਕ ਅੱਧੇ ਆਉਂਦਾ ਵੀਹ ਪੱਚੀ ਦਿਨ ਲਈ ਆਉਂਦਾ, ਲੇਕਿਨ ਜਿਹੜਾ ਹੁਣ ਆਇਆ ਸੀ ਨਾ ਇਹ ਡਰ ਵਾਲਾ ਸੀਗਾ। ਲੋਕ ਕਹਿੰਦੇ ਅਸੀਂ ਆਉਣਾ ਹੀ ਨਹੀਂ ਜੀ, ਪਾਣੀ ਆ, ਪਾਣੀ ਬਹੁਤ ਆ, ਇੱਕ ਬਾਰਿਸ਼ਾਂ ਨਹੀਂ ਰੁਕਦੀਆਂ ਸੀਗੀਆਂ।
ਔਰ ਗਾਂਧੀ ਨਗਰ ਦੇ ਲੋਕਾਂ ਨੇ ਅਫਵਾਹ ਉਡਾਈ ਸੀ ਇਹਦੇ ਲਾਗੇ ਛਾਗੇ ਪਾਣੀ ਆ ਸਕਦਾ, ਸਰਹਾਲੀ ਬੰਨ ਟੁੱਟ ਗਿਆ, ਕੁਛ ਨਹੀਂ ਹੋਇਆ ਸੀਗਾ। ਜਦ ਕਿ ਸਾਡੇ ਲੁਧਿਆਣੇ ਦੇ ਸ਼ਾਨ ਡੀਸੀ ਸਾਹਿਬ ਉਹ ਆਪ ਖੁਦ ਲੱਗੇ ਹੋਏ ਸੀਗੇ।
ਤਾਂ ਕਹਿ ਸਕਦੇ ਹਾਂ ਵੀ ਅਫਵਾਹ ਕਰਕੇ ਜਿਹੜਾ ਲੋਕ ਡਰ ਗਏ ਤੇ ਇੱਥੇ ਮੰਦਾ ਛਾ ਗਿਆ।
ਭਾਜੀ ਦੇਖੋ, ਸੋਸ਼ਲ ਮੀਡੀਆ ਦੇ ਉੱਤੇ ਨਾ, ਸੋਸ਼ਲ ਮੀਡੀਆ ਉੱਤੇ ਤੁਸੀਂ ਜੋ ਦਿਖਾ ਦੋਗੇ ਨਾ, ਤੁਸੀਂ ਮੇਰੇ ਬਾਰੇ ਨੈਗੇਟਿਵ ਦਿਖਾ ਦੋਗੇ, ਲੋਕਾਂ ਨੇ ਮੰਨ ਲੈਣਾ।
ਹੂੰ
ਮੈਨੂੰ ਸਫਾਈਆਂ ਦੇਣੀਆਂ ਪਊਗੀਆਂ ਵੀ ਮੈਂ ਇਹ ਕੀਤਾ ਨਹੀਂ ਹੈ ਜੀ, ਤਾਂ ਲੋਕਾਂ ਨੇ ਮੰਨਣਾ।
ਤਾਂ ਫਿਰ ਜਿਹੜੇ ਗਾਹਕ ਤੁਹਾਡੇ ਕੋਲ ਆਉਂਦੇ ਹੁੰਦੇ ਸੀ, ਹੁਣ ਜਿਹੜੇ ਨਹੀਂ ਆ ਰਹੇ, ਤਾਂ ਗੱਲਬਾਤ ਕੀਤੀ, ਕੀ ਕਹਿੰਦੇ ਨੇ?
ਹਾਂਜੀ ਭਾਜੀ, ਫੋਨ ਹੈਗੇ, ਫੋਨ ਹੈਗੇ, ਫੋਨ ਤੇ ਸੰਪਰਕ ਹੋ ਜਾਂਦਾ। ਉਹਨਾਂ ਨੇ ਕਹਿ ਦੇਣਾ ਵੀ ਕੋਈ ਐਸੀ ਗੱਲ ਨਹੀਂ ਹੈਗੀ।
ਹੂੰ
ਦੇਖੋ, ਸਾਡੇ ਲੁਧਿਆਣੇ ਸ਼ਹਿਰ 'ਚ ਪਾਣੀ ਨਹੀਂ ਆਇਆ, ਠੀਕ ਹੈ ਜੀ। ਸਾਡੇ ਲੁਧਿਆਣੇ ਦੇ ਪੰਜ ਸੱਤ ਐਮ ਐਲ ਏ ਨੇ, ਉਹਨਾਂ ਨੇ ਪੂਰੀ ਜਿੰਦਵਾਹ ਲਾਈ ਆ। ਕਿਸੇ ਸ਼ਹਿਰ 'ਚ, ਕਿਸੇ ਵੀ ਕਿਸੇ ਵੀ ਏਰੀਏ 'ਚ ਪਾਣੀ ਨਹੀਂ ਆਇਆ। ਕਿਤੇ ਮਾੜਾ ਮੋਟਾ ਜਿਹਾ ਦਾ ਪੰਜ ਸੱਤ ਪਰਸੈਂਟ ਪਾਣੀ ਆ ਵੀ ਗਿਆ ਹੋਊਗਾ, ਉਹ ਨਾਲਾ ਫੁੱਲ ਹੋਣ ਕਰਕੇ, ਉਹ ਤੋਂ ਬਾਰਿਸ਼ਾਂ ਨਾ ਰੁਕਣ ਕਰਕੇ ਕਿਤੇ ਮਾੜਾ ਮੋਟਾ ਗਲੀਆਂ 'ਚ ਪਾਣੀ ਖੜ ਗਿਆ ਹੋਊਗਾ। ਉੱਦਾਂ ਪਾਣੀ ਲੁਧਿਆਣੇ 'ਚ ਨਹੀਂ ਆਇਆ। ਲੁਧਿਆਣੇ 'ਚ ਪਾਣੀ ਬਿਲਕੁਲ ਨਹੀਂ ਆਇਆ। ਚਾਹੇ ਚਾਹੇ ਤੁਸੀਂ ਆਪਣਾ ਖੰਨਾ ਸ਼ਹਿਰ ਲਾ ਲਓ, ਚਾਹੇ ਦੋਰਾਹਾ ਲਾ ਲਓ, ਚਾਹੇ ਲੁਧਿਆਣਾ ਮੇਨ ਲਾ ਲਓ, ਸਿਟੀ ਲਾ ਲਓ, ਨਹੀਂ ਪਾਣੀ ਆਇਆ।
ਤਾਂ ਕੀ ਅਪੀਲ ਕੀ ਕਰਨਾ ਚਾਹੋਗੇ ਵਪਾਰੀਆਂ ਨੂੰ?
ਭਾਜੀ ਮੈਂ ਤਾਂ ਇਹੀ ਕਹਿਣਾ ਆ ਵੀ ਅਫਵਾਹਾਂ 'ਚ ਨਾ ਪਾਓ, ਠੀਕ ਹੈ ਜੀ। ਸਭ ਕੁਝ ਸਹੀ ਚੱਲ ਰਿਹਾ ਵਾ। ਹਾਂ, ਜਿਹੜੇ ਸਾਡੇ ਕਿਸਾਨਾਂ ਦਾ ਨੁਕਸਾਨ ਹੋ ਗਿਆ, ਜਿਹੜੇ ਸਾਡੇ ਪੰਜਾਬੀ ਦਾ ਨੁਕਸਾਨ ਹੋ ਗਿਆ, ਜਿਹੜੇ ਚਾਹੇ ਉਹ ਸਟਰੀਟ ਡੌਗ ਹੋਣ, ਚਾਹੇ ਹੋਰ ਜਾਨਵਰ ਹੋਣ, ਜਿਹੜੇ ਪਾਣੀ ਦੀ ਮਾਰ ਨਾਲ ਰੁੜ ਗਏ ਜਾਂ ਚਲੇ ਗਏ ਇਸ ਦੁਨੀਆ ਤੋਂ। ਹੁਣ ਤਾਂ ਸਾਨੂੰ ਧਿਆਨ ਦੇਣ ਦੀ ਲੋੜ ਆ ਕਿ ਮਹਾਮਾਰੀ ਨਾ ਫੈਲੇ। ਉਹ ਕੋਈ ਪਾਣੀ ਖਤਮ ਹੋ ਗਿਆ ਹੁਣ, ਠੀਕ ਹੈ ਜੀ। ਹੁਣ ਉੱਥੇ ਲਾਸ਼ਾਂ ਨਿਕਲਣੀਆਂ, ਚਾਹੇ ਇਨਸਾਨਾਂ ਦੀਆਂ ਹੋਣ, ਚਾਹੇ ਜਾਨਵਰਾਂ ਦੀਆਂ, ਕਿਉਂਕਿ ਪਾਣੀ ਆਪਣੇ ਬਹਾਵ ਨਾਲ ਰੋੜ ਕੇ ਲੈ ਗਿਆ, ਕਿਉਂਕਿ ਕੋਈ ਗਿਣਤੀ ਨਹੀਂ ਹੋਈ ਕਿਸੇ ਤਰ੍ਹਾਂ ਦੀ ਵੀ, ਕਿਉਂਕਿ ਪਾਣੀ ਇੱਕਦਮ ਆਇਆ। ਕਈਆਂ ਨੂੰ ਜਦੋਂ ਅਲਰਟ ਕੀਤਾ ਗਿਆ, ਕੋਈ ਲੋਕ ਆਪਣਾ ਘਰ ਛੱਡਣ ਨੂੰ ਤਿਆਰ ਨਹੀਂ ਸੀਗੇ।
ਹੂੰ
ਸਰਕਾਰ ਨੇ, ਪ੍ਰਸ਼ਾਸਨ ਨੇ ਬੜੀ ਅਪੀਲ ਕੀਤੀ, ਕਈਆਂ ਨੇ ਆਪਣੇ ਘਰ ਨਹੀਂ ਛੱਡੇ ਜੀ, ਤੇ ਉਹ ਨੁਕਸਾਨ ਉਹਨਾਂ ਦਾ ਵੀ ਹੋਇਆ ਵਾ। ਹੁਣ ਅਸੀਂ ਤਾਂ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ, ਜੇ ਕੁਦਰਤ ਨਾਲ ਛੇੜਛਾੜ ਕਰਾਂਗੇ ਆਪਾਂ ਨੂੰ ਕਿਸੇ ਖਮਿਆਜਾ ਭੁਗਤਣਾ ਹੀ ਪੈਣਾ। ਇਹ ਹਿਮਾਚਲ ਦੇਖ ਲਓ ਤੁਸੀਂ, ਪੰਜਾਬ ਦਾ ਜਿਹੜਾ ਨੁਕਸਾਨ ਹੋਇਆ, ਹਿਮਾਚਲ ਦੇਖ ਲਓ, ਰੋਜ਼ ਬੱਦਲ ਫਟਦੇ ਉੱਥੇ। ਉਹ ਕੋਈ ਦਿਨ ਸੁਣਦੇ ਨਹੀਂ ਅਸੀਂ ਇੱਦਾਂ ਦਾ ਵੀ ਅੱਜ ਬੱਦਲ ਨਹੀਂ ਫਟਿਆ। ਇਹ ਕੀ ਹੈ? ਮਹਾਮਾਰੀ ਹੈ ਨਾ। ਇਹ ਕਿਉਂ ਹੋ ਰਹੀ ਹੈ? ਜਦੋਂ ਕੁਦਰਤ ਨਾਲ ਛੇੜਛਾੜ ਕਰਾਂਗੇ ਨਾ। ਚਿੰਤਪੁਰਨੀ ਤੁਸੀਂ ਕਤਿਆਲ ਸਾਹਿਬ, ਤੁਸੀਂ ਪਹਿਲਾਂ ਜਾਂਦੇ ਰਹੇ ਹੋਵੋਗੇ, ਇੱਕ ਦਿਨ ਦਾ ਸਫ਼ਰ ਹੁੰਦਾ ਸੀਗਾ। ਅੱਜ ਤੁਸੀਂ ਚਿੰਤਪੁਰਨੀ ਚਾਹੇ ਚਾਰ ਵਜੇ ਚੱਲ ਜਾਓ। ਪਹਾੜ ਤੋੜ ਤੋੜ ਕੇ ਸੜਕਾਂ ਚੌੜੀਆਂ ਕਰ ਦਿੱਤੀਆਂ, ਪ੍ਰਾਚੀਨ ਮੰਦਿਰ ਆਉਂਦੇ ਸੀ ਰਾਹ ਚੋਂ ਚੱਕ ਦਿੱਤੇ। ਜਦੋਂ ਕੁਦਰਤ ਨਾਲ ਇੱਦਾਂ ਕਰਾਂਗੇ, ਕੁਦਰਤ ਆਪਣਾ ਰੰਗ ਦਿਖਾਉਂਦੀ ਹੁੰਦੀ ਆ।
ਸੋ ਬਿਲਕੁਲ ਹੋਰ ਦੁਕਾਨਦਾਰਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ।
ਜੈ ਸ਼੍ਰੀ ਰਾਮ।
ਇੱਕ ਦੁਕਾਨ ਦੇ ਵਿੱਚ ਅਸੀਂ ਜਦੋਂ ਪਹੁੰਚੇ ਹਾਂ ਤਾਂ ਗੱਲਬਾਤ ਕੀਤੀ ਹੈ, ਤਾਂ ਇਹਨਾਂ ਦਾ ਇੱਕੋ ਕਹਿਣਾ ਕਿ ਅਫਵਾਹਾਂ ਜਿਹੜੀਆਂ ਫੈਲਾਈਆਂ ਗਈਆਂ ਸੀ, ਜਿਸ ਕਰਕੇ ਕਾਫੀ ਪਰੇਸ਼ਾਨੀ ਦਾ ਇਹਨਾਂ ਨੂੰ ਸਾਹਮਣਾ ਕਰਨਾ ਪਿਆ। ਜਿਹੜੇ ਵਪਾਰੀ ਸੀ, ਜਿਹੜੇ ਖਰੀਦਦਾਰ ਸੀ, ਜਿਹੜੇ ਇੱਥੇ ਆਉਂਦੇ ਹੁੰਦੇ ਸੀ, ਤਾਂ ਉਹਨਾਂ ਦੇ ਮਨ ਦੇ ਵਿੱਚ ਡਰ ਪੈ ਗਿਆ ਕਿ ਪੰਜਾਬ ਦੇ ਵਿੱਚ ਹੁਣ ਪਾਣੀ ਹੈ ਤੇ ਜੇ ਅਸੀਂ ਜਾਵਾਂਗੇ ਤਾਂ ਕਾਫੀ ਨੁਕਸਾਨ ਜਿਹੜਾ ਉਹ ਝੇਲਣਾ ਪਏਗਾ। ਤਾਂ ਹੋਰ ਦੁਕਾਨਦਾਰਾਂ ਨਾਲ ਵੀ ਗੱਲਬਾਤ ਕਰਦੇ ਹਾਂ। ਇੱਕ ਹੋਰ ਦੁਕਾਨ ਜਿਹਦੇ ਅੰਦਰ ਕੋਈ ਮਾਲਕ ਨਹੀਂ ਹੈ, ਕੁਛ ਨਹੀਂ ਹੈ, ਇੱਦਾਂ ਖਾਲੀ ਦੀ ਖਾਲੀ ਪਈ ਹੈ। ਮਾਲ ਜ਼ਰੂਰ ਭਰਿਆ ਹੋਇਆ, ਮਾਲ ਦੇ ਨਾਲ ਭਰੀ ਹੋਈ ਹੈ, ਪਰ ਮਾਲਕ ਦੇ ਨਾਲ ਖਾਲੀ ਪਈ ਹੈ। ਮਾਲਕ ਹੈ ਨਹੀਂ ਇੱਥੇ ਵੀ ਇਸ ਦੁਕਾਨ ਦੇ ਵਿੱਚ।
ਤਾਂ ਜਿਹੜੇ ਟਾਈਮ ਦੇ ਉੱਤੇ ਇਹ ਦੁਕਾਨਾਂ ਦੇ ਵਿੱਚ ਰਸ਼ ਇੰਨਾ ਹੁੰਦਾ ਸੀ, ਤਾਂ ਉਸ ਟਾਈਮ ਦੇ ਵਿੱਚ ਇਹ ਦੁਕਾਨਾਂ ਬਿਲਕੁਲ ਖਾਲੀ ਪਈਆਂ ਨੇ, ਸੰਨਾਟਾ ਛਾਇਆ ਹੋਇਆ, ਗਾਹਕ ਦੀ ਉਡੀਕ ਕਰਦੇ ਪਏ ਨੇ ਦੁਕਾਨਦਾਰ। ਤਾਂ ਅੱਗੇ ਚੱਲਦੇ ਹਾਂ, ਹੋਰ ਵੀ ਦੁਕਾਨਾਂ ਦੇਖਦੇ ਹਾਂ ਕਿ ਵਾਕਈ ਇੰਨਾ ਕੁ ਜ਼ਿਆਦਾ ਮੰਦਾ ਛਾ ਗਿਆ, ਲੋਕਾਂ ਦੇ ਵਿੱਚ ਇੰਨਾ ਕੁ ਡਰ ਪੈ ਗਿਆ ਕਿ ਪੰਜਾਬ ਦੇ ਵਿੱਚ ਪਾਣੀ ਹੈ ਤੇ ਇਸ ਕਰਕੇ ਦੁਕਾਨਾਂ ਦੇ ਵਿੱਚ ਅਸੀਂ ਨਹੀਂ ਜਾਣਾ, ਖਰੀਦਦਾਰੀ ਨਹੀਂ ਕਰਨੀ। ਭਾਈ, ਕੀ ਨਾਮ ਹੈ ਤੁਹਾਡਾ?
ਪਵਨਦੀਪ ਸਿੰਘ ਜੀ।
ਭਾਈ, ਦੇਖ ਰਿਹਾ ਮੈਂ ਕਿ ਦੁਕਾਨਾਂ ਦੇ ਵਿੱਚ ਸੰਨਾਟਾ ਛਾਇਆ ਹੋਇਆ। ਮੈਂ ਅੱਗੇ ਵੀ ਜਾ ਕੇ ਆਇਆ ਇਸ ਸੜਕ ਦੇ ਉੱਤੇ, ਗਾਂਧੀ ਨਗਰ ਇਲਾਕੇ 'ਚ ਤਾਂ ਸਪੈਸ਼ਲੀ ਜਿਹੜਾ ਬਹੁਤ ਰਸ਼ ਹੁੰਦਾ ਸੀ। ਇਸ ਟਾਈਮ ਦੇ ਉੱਤੇ ਕੀ ਮੰਦਾ ਵਾਕਈ ਛਾਇਆ ਹੋਇਆ?
ਹਾਂਜੀ, ਮੰਦਾ ਤਾਂ ਹੈਗਾ ਬਾਜ਼ਾਰ 'ਚ। ਜਦੋਂ ਪੰਜਾਬ ਦਾ ਮਾਹੌਲ ਖਰਾਬ ਆ, ਹੜ੍ਹਾਂ ਨੇ ਮਾਰ ਮਾਰੀ ਆ, ਸਾਰਾ ਤਰਾਹੀ ਤਰਾਹੀ ਵਾਲਾ ਕੰਮ ਆ, ਲੋਕਾਂ ਦੀਆਂ ਮੌਤਾਂ ਹੋ ਗਈਆਂ, ਤੇ ਪੰਜਾਬ ਨਾਲ ਹੀ ਸਾਰਾ ਵਪਾਰ ਜੁੜਿਆ ਜੀ, ਕਿਸਾਨ ਨਾਲ ਵਪਾਰ ਜੁੜਿਆ। ਸਭ ਤੋਂ ਵੱਡੀ ਗੱਲ, ਕਿਸਾਨ ਖਤਮ ਆ ਤਾਂ ਵਪਾਰ ਵੀ ਖਤਮ ਹੋ ਰਿਹਾ ਨਾਲ। ਤੇ ਬਾਕੀ ਪਿੰਡਾਂ ਦੇ ਹਾਲਾਤ ਬਹੁਤ ਮਾੜੇ ਆ। ਠੀਕ ਹੈ, ਸ਼ਹਿਰਾਂ 'ਚ ਥੋੜ੍ਹੀ ਜਿਹੀ ਮਾਰ ਇਹਦੀ ਘੱਟ ਆ, ਪਰ ਪਿੰਡਾਂ ਦੇ ਹਾਲਾਤ ਮਾੜੇ ਆ। ਉਸ ਕਰਕੇ ਜਿਹੜਾ ਗਾਹਕ ਤਾਂ ਉੱਠਣਾ ਕਸਬਿਆਂ 'ਚੋਂ, ਪਿੰਡਾਂ 'ਚੋਂ ਉੱਠ ਕੇ ਆਉਣਾ। ਕੋਈ ਸਾਡਾ ਬ੍ਰਾਂਡ ਤਾਂ ਬਣਦਾ ਨਹੀਂ, ਜਿਵੇਂ ਅਸੀਂ ਦੋ ਹਜ਼ਾਰ ਦੀ ਸ਼ਰਟ ਆ, ਇਹ ਨੋਰਮਲ ਆਮ ਮੱਧਮ ਵਰਗ ਦੇ ਪਾਉਣ ਵਾਲਾ ਮਾਲ ਇਸ ਮਾਰਕੀਟ 'ਚ ਬਣਦਾ ਹੈ।
ਹੂੰ।
ਮੱਧਮ ਵਰਗ ਕਸਬਿਆਂ ਤੇ ਪਿੰਡਾਂ 'ਚ ਹੀ ਮਾਲ ਵਿਕਦਾ ਉਹਦਾ। ਇਸ ਲਈ ਫਿਰ ਜਦੋਂ ਹੜ੍ਹਾਂ ਦੀ ਮਾਰ ਹੇਠ ਇਲਾਕੇ ਆਏ ਵੇ ਆ, ਤਾਂ ਫਿਰ ਬਾਜ਼ਾਰ ਵੀ ਇਹਦੀ ਮਾਰ ਹੇਠ ਹੀ ਰਹਿਣਗੇ ਜੀ। ਇਹਦਾ ਫਰਕ ਤਾਂ ਪੈਣਾ ਹੀ ਪੈਣਾ ਜੀ।
ਕਿੰਨੇ ਵਜੇ ਦੁਕਾਨ ਤੇ ਤੁਸੀਂ ਆਉਂਦੇ ਹੋ? ਕਿੰਨੇ ਵਜੇ ਦੁਕਾਨ ਖੁੱਲ੍ਹਦੀ ਹੈ?
ਨੌ ਵਜੇ ਖੁੱਲ੍ਹ ਜਾਂਦੀ, ਨੌ ਵਜੇ ਦੁਕਾਨ ਖੋਲ੍ਹ ਲੈਂਦੇ ਹਾਂ।
ਤਾਂ ਸਵੇਰੇ ਨੌ ਵਜੇ ਤੋਂ ਲੈ ਕੇ ਹੁਣ ਤੱਕ ਕੋਈ ਗਾਹਕ ਆਇਆ ਜਾਂ ਫਿਰ ਸਵੇਰ ਦੇ ਵਿਹਲੇ ਬੈਠੇ ਹੋ?
ਐਂ ਤਾਂ ਦੇਖੋ ਜੀ, ਥੋੜ੍ਹਾ ਮੋਟਾ ਹੁਣ ਸ਼ੁਰੂ ਹੋਇਆ, ਤਿਉਹਾਰਾਂ ਦਾ ਸੀਜ਼ਨ ਆ ਗਿਆ। ਪਰ ਮੇਰੀ ਇਹ ਬੇਨਤੀ ਆ ਵੀ ਚਲੋ ਸਭ ਤੋਂ ਪਹਿਲਾਂ ਆਪਾਂ ਨੂੰ ਪੰਜਾਬ ਨਾਲ, ਪੰਜਾਬ ਦੇ ਕਿਸਾਨਾਂ ਨਾਲ, ਜਿਹੜੇ ਪਿੰਡਾਂ 'ਚ ਮਕਾਨ ਰੁੜ੍ਹੇ ਉਹਨਾਂ ਨਾਲ ਖੜ੍ਹਨ ਦੀ ਲੋੜ ਆ। ਹੋਰ ਸਾਰੇ ਆਪਦੇ ਖੁਸ਼ੀ ਵਾਲੇ ਪ੍ਰੋਗਰਾਮ ਛੱਡ ਕੇ ਆਪਾਂ ਆਪਦੇ ਨਾਲ, ਪੰਜਾਬ ਦੇ ਨਾਲ ਖੜ੍ਹੀਏ, ਉਹਨਾਂ ਦੀ ਮਦਦ ਕਰੀਏ। ਸਾਡੀ ਐਸੋਸੀਏਸ਼ਨ ਵੀ ਪੈਸੇ ਇਕੱਠੇ ਕਰ ਰਹੀ ਆ। ਪਿੱਛੇ ਜੇ ਮੈਸੇਜ ਆਇਆ ਸੀ ਵੀ ਪੈਸੇ ਜੀ ਖਾਲਸਾ ਏਡ ਨੂੰ ਭੇਜਣੇ ਆ ਸਾਰੇ ਇਕੱਠੇ ਕਰਕੇ।
ਹੂੰ।
ਤੇ ਜਿਹੜੇ ਆਪਦੇ ਆਪਦੇ ਰੁੱਖ ਤਲਕ ਵਾਲੇ, ਜਿਵੇਂ ਮੈਂ ਆਪਦੇ ਪਿੰਡ ਭਗਤਾ ਭਾਈ ਤੋਂ ਬਿਲੋਂਗ ਕਰਦਾ, ਮੈਂ ਉੱਥੇ ਜ਼ਰੂਰ ਜਾਊਂਗਾ। ਉੱਥੇ ਆਪਦੇ ਆਪਦੇ ਸਾਨੂੰ ਸਾਰੇ ਆਪਦੇ ਆਪਦੇ ਕੰਟੈਕਟ 'ਚ ਆਪਦੀ ਮਦਦ ਕਰ ਰਹੇ ਆ ਲੋਕਾਂ ਨਾਲ।
ਤੇ ਜੇ ਗਾਹਕ ਹੈ ਨਹੀਂ ਤੇ ਸਾਰੇ ਦੁਕਾਨਦਾਰ ਹੀ ਇੱਦਾਂ ਹੀ ਵਿਹਲੇ ਬੈਠੇ ਸਭ?
ਹਾਂਜੀ, ਫਿਰ ਹੋਰ ਹੱਲ ਹੀ ਕੋਈ ਨਹੀਂ ਇਹਦਾ, ਬੈਠਣਾ ਤਾਂ ਪਊਗਾ ਹੀ, ਇਹਦਾ ਕੋਈ ਹੋਰ ਹੱਲ ਹੀ ਨਹੀਂ। ਗਾਹਕ ਚੱਲੂਗਾ, ਹਜੇ ਲੇਟ ਆ ਇਸ ਵਾਰ।
ਪਹਿਲਾਂ ਜੇ ਪਿਛਲੇ ਸਾਲਾਂ ਦੀ ਗੱਲ ਕਰੀਏ ਤਾਂ ਇਹਨਾਂ ਦਿਨਾਂ ਦੇ ਵਿੱਚ ਕਿੰਨਾ ਕੁ ਰਸ਼ ਹੁੰਦਾ ਤੁਹਾਡੀਆਂ ਦੁਕਾਨਾਂ ਤੇ?
ਪਹਿਲਾਂ ਅੱਠਵੇਂ ਮਹੀਨੇ ਕੰਮ ਚੱਲ ਪੈਂਦਾ, ਅੱਠਵੇਂ ਮਹੀਨੇ ਸ਼ੁਰੂ ਹੋ ਜਾਂਦਾ, ਹਾਂ, ਅੱਠਵੇਂ ਮਹੀਨੇ ਸ਼ੁਰੂ ਹੋ ਜਾਂਦਾ ਸੀ ਇਹਦਾ ਕੰਮ।
ਅੱਠਵੇਂ ਮਹੀਨੇ। ਇਸ ਵਾਰ ਨੌਵਾਂ ਮਹੀਨਾ ਵੀ ਜਿਹੜਾ ਅੱਧ ਦੇ ਵਿੱਚ ਘਰ ਆ ਗਿਆ ਤੇ ਹਜੇ ਤੱਕ ਗਾਹਕ ਆਣੇ ਸ਼ੁਰੂ ਨਹੀਂ ਹੋਏ।
ਹਾਂ ਹਾਂ, ਇਸ ਵਾਰ ਉਹਦੀ ਹੜ੍ਹਾਂ ਦੀ ਮਾਰ ਕਾਰਨ ਇਹ ਸਾਰਾ ਫਰਕ ਆ, ਕਿਉਂਕਿ ਇਹ ਮਾਰ ਹਰਿਆਣੇ 'ਚ ਵੀ ਵੱਜੀ ਆ, ਪੰਜਾਬ 'ਚ ਤਾਂ ਬਹੁਤ ਜ਼ਿਆਦਾ, ਪੰਜਾਬ ਦਾ ਤਾਂ ਬਹੁਤ ਵੱਡਾ ਨੁਕਸਾਨ ਆ, ਜਾਨੀ ਮਾਲੀ ਨੁਕਸਾਨ ਵੀ ਆ, ਪਸ਼ੂਆਂ ਦਾ ਨੁਕਸਾਨ ਵੀ ਆ। ਇਹ ਮਾਰ ਕਾਰਨ ਫਿਰ ਇਸ ਵਾਰੀ ਮਾਰਕੀਟ ਆ ਜਿਹੜੀ ਡਾਊਨ ਆ।
ਕੀ ਲੱਗਦਾ ਕੀ ਹੈ, ਕਿੰਨੇ ਸਮੇਂ ਬਾਅਦ ਜਿਹੜਾ ਤੁਹਾਡਾ ਇਹ ਜਿਹੜਾ ਬਾਜ਼ਾਰ ਹੈ ਰਫਤਾਰ ਫੜੇਗਾ, ਗਾਹਕ ਆਣੇ ਸ਼ੁਰੂ ਹੋਣਗੇ, ਲੋਕੀ ਆਣਗੇ ਦੂਰੋਂ ਦੂਰੋਂ ਤੇ ਮਾਲ ਖਰੀਦ ਕੇ ਲੈ ਕੇ ਜਾਣਗੇ?
ਮਾਰ ਇਹ ਅਠਾਸੀ ਤੋਂ ਬਾਅਦ ਹੁਣ ਪਈ ਹੈ ਜੀ ਵਪਾਰ ਤੇ। ਬਾਕੀ ਚਲੋ ਜਿਵੇਂ ਜਿਵੇਂ ਸਭ ਦੇ ਨਾਲ ਆ, ਹੌਲੀ ਹੌਲੀ ਚੱਲੂਗਾ, ਸਭ ਦਾ ਸ਼ੁਰੂ ਹੋ ਜਾਊਗਾ ਫਿਰ।
ਤਾਂ ਗੱਲਬਾਤ ਕੀਤੀ ਤੁਸੀਂ ਜਿਹੜੇ ਵਪਾਰੀ ਦੂਰੋਂ ਦੂਰੋਂ ਦੀ ਆਉਂਦੇ ਹੁੰਦੇ ਸੀ ਵੀ ਉਹ ਕਿਉਂ ਨਹੀਂ ਆ ਰਹੇ ਇੱਥੇ, ਕੀ ਕਾਰਨ ਕੀ ਹੈ, ਕੀ ਅ, ਕਾਰਨ ਦੱਸਦੇ ਨੇ ਉਹ?
ਪਿੱਛੇ ਵੀ ਜਿਵੇਂ ਮਾਰਕੀਟ ਮੰਦੇ ਦੀ ਆਵਾਜ਼ ਹੀ ਆ, ਮੰਦਾ। ਮੇਰੇ ਕੁਛ ਏਰੀਆ ਹਰਿਆਣੇ ਦੇ ਗਾਹਕ ਆ ਰਹੇ, ਜਿਵੇਂ ਹਰਿਆਣਾ ਵੀ ਬੂਨਾ ਏਰੀਆ ਹੈ, ਉਹ ਕਹਿੰਦੇ ਸਾਡੇ ਚਾਰ ਚਾਰ ਫੁੱਟ ਪਾਣੀ ਆ ਗਿਆ ਜੀ, ਖੇਤਾਂ 'ਚ ਫਸਲਾਂ ਬਰਬਾਦ ਆ। ਤੇ ਇਸ ਲਈ ਪਾਣੀ ਦੀ ਮਾਰ ਸਾਰੇ ਹੀ ਆ, ਪੰਜਾਬ ਨੂੰ ਜ਼ਿਆਦੇ ਆ, ਬਾਕੀ ਥੋੜ੍ਹੀ ਮੋਟੀ ਹਰਿਆਣੇ 'ਚ ਵੀ ਆ, ਰਾਜਸਥਾਨ 'ਚ ਹੈ ਨਹੀਂ ਗੀ, ਘੱਟ ਆ। ਇਹ ਕੁਦਰਤੀ ਆਫਤ ਆ, ਕੁਦਰਤੀ ਮਾਰ ਆ ਬਸ।
ਕਿੰਨੇ ਕੁ ਬੰਦੇ ਕੰਮ ਕਰਦੇ ਆ ਤੇ ਕਿੰਨੀਆਂ ਤਨਖਾਹਾਂ ਹੋਣਗੀਆਂ ਤੁਹਾਡੀਆਂ ਦੁਕਾਨ ਦੀਆਂ?
ਦੁਕਾਨ ਤੇ ਹੈਗੇ ਛੇ ਕੁ ਮੁੰਡੇ ਹੈਗੇ ਆ ਤਕਰੀਬਨ। ਅੱਜ ਕੱਲ੍ਹ ਦੇਖੋ ਸਤਾਰਾਂ ਅਠਾਰਾਂ ਹਜ਼ਾਰ ਰੁਪਏ ਤਨਖਾਹ ਤਾਂ ਹੁੰਦੀ ਆ, ਲੱਖ ਰੁਪਏ ਤਨਖਾਹ ਤਾਂ ਪੈਂਦੀ ਪੈਂਦੀ ਆ।
ਤਾਂ ਫਿਰ ਕਿੰਨਾ ਕੁ ਨੁਕਸਾਨ ਤੁਹਾਨੂੰ ਝੱਲਣਾ ਪੈ ਰਿਹਾ? ਕਿਉਂਕਿ ਤਨਖਾਹਾਂ ਵੱਖਰੀਆਂ, ਦੁਕਾਨ ਦਾ ਖਰਚਾ ਵੱਖਰਾ, ਸਟਾਕ ਜਿਹੜਾ ਪਿਆ ਉਹ ਵੱਖਰਾ। ਕੀ ਲੱਗਦਾ ਵੀ ਸਟਾਕ ਨਿਕਲ ਜਾਏਗਾ ਜਾਂ ਫਿਰ ਇਸ ਵਾਰ ਬਚੂਗਾ ਸਟਾਕ?
ਦੇਖੋ ਜੀ, ਹਜੇ ਇਸ ਚੀਜ਼ ਦਾ ਕੋਈ ਨਹੀਂ ਕਹਿ ਸਕਦੇ, ਇਹ ਤਾਂ ਵਕਤ ਦੀ ਟਾਈਮ ਦਾ ਪਤਾ ਹੈ, ਨਿਕਲ ਵੀ ਸਕਦਾ, ਬਚ ਵੀ ਸਕਦਾ, ਕੁਝ ਵੀ ਆ। ਇਹ ਤਾਂ ਹੁਣ ਉਹਦੇ ਆਸਰੇ ਆ। ਲੋਕਾਂ ਦਾ ਏਡੇ ਏਡੇ ਵੱਡੇ ਜਾਨੀ ਮਾਲੀ ਨੁਕਸਾਨ ਹੋ ਗਏ, ਉਹਦੇ ਨਾਲ ਤਾਂ ਪ੍ਰਮਾਤਮਾ ਦੀ ਕਿਰਪਾ, ਚਲੋ ਬਚਤ 'ਚ ਆ, ਸ਼ਹਿਰ ਬਚਤ 'ਚ ਆ, ਸ਼ਹਿਰ 'ਚ ਪਾਣੀ ਨਹੀਂ, ਪਰ ਪਿੰਡਾਂ ਨੂੰ ਤਾਂ ਬਹੁਤ ਵੱਡੀ ਮਾਰ ਪਈ ਹੈ ਇਹਦੀ।
ਜੀ ਜੀ। ਤਾਂ ਪੰਜਾਬ ਦੀ ਜੇਕਰ ਆਪਾਂ ਗੱਲ ਕਰੀਏ, ਪੰਜਾਬ ਦੇ ਕਈ ਜ਼ਿਲ੍ਹੇ, ਕਈ ਪਿੰਡ ਜਿਹੜੇ ਨੇ ਉਹ ਇਸ ਮਾਰ ਹੇਠ ਆਏ ਨੇ ਤੇ ਕਾਫੀ ਨੁਕਸਾਨ ਵੀ ਹੋਇਆ। ਕੁਝ ਲੋਕ ਗੱਲਾਂ ਕਰਦੇ ਨੇ ਕਿ ਹੁਣ ਵਪਾਰੀਆਂ ਦਾ ਜਿਹੜਾ ਦੁਕਾਨਦਾਰਾਂ ਦਾ ਮਾਲ ਜ਼ਿਆਦਾ ਵਿਕੇਗਾ ਕਿਉਂਕਿ ਉੱਥੇ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ, ਤੇ ਕੁਝ ਲੋਕ ਇਹ ਵੀ ਗੱਲਾਂ ਕਰਦੇ ਨੇ ਕਿ ਹੁਣ ਤਾਂ ਮਤਲਬ ਕੰਮ ਚੱਲੇਗਾ ਨਹੀਂ ਕਿਉਂਕਿ ਉੱਥੇ ਬਹੁਤ ਨੁਕਸਾਨ ਹੋਇਆ। ਤੁਸੀਂ ਕੀ ਮੰਨਦੇ ਹੋ?
ਦੇਖੋ ਜੀ, ਉਸ ਨੁਕਸਾਨ ਨਾਲ ਕੋਈ ਰੈਡੀਮੇਡ ਦਾ ਤਾਂ ਕੋਈ ਵਾਧਾ ਘਾਟਾ ਨਹੀਂ ਹੋ ਸਕਦਾ। ਨੁਕਸਾਨ ਤਾਂ ਹੋਇਆ ਹੀ ਆ, ਪੰਜਾਬ ਦਾ ਬਹੁਤ ਵੱਡਾ ਨੁਕਸਾਨ ਆ, ਜਾਨੀ ਮਾਲੀ ਨੁਕਸਾਨ ਆ, ਲੋਕਾਂ ਦੇ ਘਰ ਢਹਿ ਗਏ। ਸਾਰੀ ਉਮਰ 'ਚ ਬੰਦਾ ਇੱਕ ਘਰ ਬਣਾਉਂਦਾ, ਉਹ ਜਦੋਂ ਢਹਿੰਦਾ ਉਹ ਤਾਂ ਉਹੀ ਦੱਸ ਸਕਦਾ, ਜਾਂ ਜ਼ਿਮੀਂਦਾਰ ਛੇ ਮਹੀਨੇ ਬਾਅਦ ਫਸਲ ਕੱਟਦਾ ਹੈ, ਜਦੋਂ ਉਹ ਬਰਬਾਦ ਹੁੰਦੀ ਆ ਤਾਂ ਉਹਦੇ ਦਿਲ ਨੂੰ ਪੁੱਛਿਆ ਜਾਂਦਾ ਹੈ। ਤੇ ਬਾਕੀ ਕੰਮ ਤਾਂ ਦੇਖੋ ਵਾਹਿਗੁਰੂ ਦੀ ਦੇਣ ਆ, ਆਪੇ ਜਿਵੇਂ ਲੋਕਾਂ ਦੇ ਨਾਲ ਆ, ਸਭ ਚੱਲ ਪੈਣਾ, ਕੋਈ ਗੱਲ ਨਹੀਂ।
ਕਵਰ ਕਰਨ ਨੂੰ ਟਾਈਮ ਲੱਗੇਗਾ?
ਹਾਂ, ਟਾਈਮ ਤਾਂ ਲੱਗੂਗਾ ਜੀ, ਆਹ ਆਹ ਸੀਜ਼ਨ ਲੰਘ ਜੂਗਾ।
ਤੇ ਜਿਹੜੇ ਲੋਕ ਬਾਹਰ ਬੈਠੇ ਨੇ, ਜਿਹੜੇ ਤੁਹਾਡੇ ਗਾਹਕ ਨੇ, ਜਿਹੜੇ ਵਪਾਰੀ ਇੱਥੇ ਆਉਂਦੇ ਹੁੰਦੇ ਸੀ, ਉਹਨਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਅਪੀਲ ਇਹੀ ਹੈ, ਦੇਖੋ ਸਭ ਨਾਲ ਖੜ੍ਹੇ ਹਾਂ। ਸਾਡਾ ਮਾਲ ਦੇਖੋ ਹਿਮਾਚਲ 'ਚ ਵੀ ਜਾਂਦਾ, ਹਿਮਾਚਲ 'ਚ ਐਡੀ ਵੱਡੀ ਮਾਰ ਪਈ ਆ, ਉਹ ਕਹਿੰਦੇ ਸਾਡੇ ਵਿੱਚ ਮਕਾਨ ਦੁਕਾਨਾਂ ਵੀ ਰੁੜ ਗਏ ਆ। ਅਤੇ ਬਸ ਇਹੀ ਗੱਲ ਆ, ਹੁਣ ਅਪੀਲ ਕੀ ਆ, ਸਭ ਵਾਸਤੇ ਖੜ੍ਹੇ ਹਾਂ। ਹੁਣ ਪਾਣੀ ਚਲੋ ਘਟ ਚੁੱਕਿਆ ਹੈ, ਪੰਜਾ ਵਾਹਿਗੁਰੂ ਮਿਹਰ ਕਰੇ ਸਭ 'ਤੇ, ਸਭ ਦਾ ਭਲਾ ਹੋਵੇ ਅਤੇ ਸਭ ਦੇ ਕਾਰੋਬਾਰ ਚੱਲਣ ਅਤੇ ਸਾਰੇ ਖੁਸ਼ੀਆਂ ਖੇੜੇ ਹੋਣ। ਅਤੇ ਹਿੰਮਤ ਮਾਰ ਕੇ ਸਾਰੇ ਪੰਜਾਬ ਨੂੰ ਅਪੀਲ ਆ, ਦੁਕਾਨਦਾਰ ਵੀ ਇਹ ਸਹਿਯੋਗ ਕਰਦੇ ਆ। ਦੁਬਾਰੇ ਜਿਹੜੀਆਂ ਲੋਕਾਂ ਦੀਆਂ ਜ਼ਮੀਨਾਂ ਖਰਾਬ ਹੋਈਆਂ, ਉਹਦੇ ਵਾਸਤੇ ਹੁਣ ਹਮਲਾ ਮਾਰਨ ਦੀ ਲੋੜ ਆ, ਜ਼ਮੀਨਾਂ ਲੋਕਾਂ ਦੀਆਂ ਸਾਫ਼ ਕਰਕੇ ਦੁਬਾਰੇ ਬਿਜਾਈ ਹੋ ਸਕੇ।
ਸੋ ਬਿਲਕੁਲ ਜਿਹੜਾ ਨੁਕਸਾਨ ਇਹਨਾਂ ਨੂੰ ਝੇਲਣਾ ਪੈ ਰਿਹਾ, ਇਹਨਾਂ ਦਾ ਕਹਿਣਾ ਹੈ ਕਿ ਨੁਕਸਾਨ ਪੰਜਾਬ ਦਾ ਵੀ ਹੋਇਆ ਤੇ ਉਸ ਨਾਲ ਜਿਹੜੀ ਹੈ ਕਾਫੀ ਦਿੱਕਤ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ। ਆ ਇੱਕ ਹੋਰ ਦੁਕਾਨ, ਇਹਦੇ ਅੰਦਰ ਵੀ ਕੋਈ ਨਹੀਂ ਹੈ। ਹੁਣ ਅੱਗੇ ਲੈ ਚੱਲਦੇ ਹਾਂ।
ਇੱਕ ਹੋਰ ਦੁਕਾਨ, ਕੁਰਸੀ ਖਾਲੀ ਪਈ ਹੈ ਤੇ ਅੰਦਰ ਕੋਈ ਬੰਦਾ ਤੱਕ ਨਹੀਂ ਹੈਗਾ, ਬਿਲਕੁਲ ਦੁਕਾਨ ਖਾਲੀ ਪਈ ਹੈ। ਇੰਨਾ ਕੁ ਮੰਦਾ ਛਾ ਗਿਆ, ਲੋਕਾਂ ਦੇ ਵਿੱਚ ਡਰ ਪੈਦਾ ਹੋ ਗਿਆ ਕਿ ਪੰਜਾਬ ਦੇ ਵਿੱਚ ਤਾਂ ਹੜ੍ਹ ਆ ਚੁੱਕੇ ਨੇ ਤੇ ਜਿਸ ਕਰਕੇ ਪੰਜਾਬ ਦੇ ਵਿੱਚ ਜਾਵਾਂਗੇ ਤਾਂ ਕਾਫੀ ਮੁਸ਼ਕਲ ਹੋਏਗੀ। ਸੋ ਇੱਕ ਹੋਰ ਤਸਵੀਰ ਦਿਖਾ ਦਿੰਦੇ ਹਾਂ ਤੁਹਾਨੂੰ। ਇਸ ਦੁਕਾਨ ਦੇ ਅੰਦਰ ਵੀ ਸਿਰਫ ਇੱਕ ਪਰਸਨ ਨੇ ਜੋ ਕਿ ਆਰਾਮ ਨਾਲ ਬੂਟ ਲਾ ਕੇ ਤੇ ਲੇਟੇ ਹੋਏ ਨੇ ਤੇ ਫੋਨ ਦੇ ਉੱਤੇ ਗੱਲ ਕਰ ਰਹੇ ਨੇ। ਗਾਹਕ ਦੀ ਉਡੀਕ ਜਿਹੜੀ ਹੈ ਲਗਾਤਾਰ ਉਹ ਕੀਤੀ ਜਾ ਰਹੀ ਹੈ। ਸੋ ਬਿਲਕੁਲ ਹਾਲਾਤ ਜਿਹੜੇ ਨੇ ਕਾਫੀ ਜ਼ਿਆਦਾ ਬੱਤਰ ਹੋ ਚੁੱਕੇ ਨੇ। ਦੁਕਾਨਦਾਰ ਇਹ ਉਡੀਕ ਕਰ ਰਹੇ ਨੇ ਕਿ ਕਦੋਂ ਜਿਹੜੇ ਨੇ ਵਪਾਰੀ ਆਣਗੇ, ਵੱਖ-ਵੱਖ ਸੂਬਿਆਂ ਤੋਂ, ਵੱਖ-ਵੱਖ ਸ਼ਹਿਰਾਂ ਤੋਂ ਜਿਹੜਾ ਹੈ ਉਹ ਆਣਗੇ ਤੇ ਮਾਲ ਖਰੀਦਣਗੇ ਤਾਂ ਜੋ ਅਸੀਂ ਆਪਣਾ ਖਰਚਾ ਪਾਣੀ ਵੀ ਚਲਾ ਸਕੀਏ। ਤਾਂ ਇਹ ਉਡੀਕ ਕੀਤੀ ਜਾ ਰਹੀ ਹੈ। ਪਰ ਜਦੋਂ ਗੱਲਬਾਤ ਕੀਤੀ ਤਾਂ ਕਿਹਾ ਕਾਫੀ ਜਿਹੜਾ ਮੰਦਾ ਛਾਇਆ ਹੋਇਆ, ਪਿਛਲੇ ਦਿਨਾਂ ਦੇ ਵਿੱਚ ਇੱਦਾਂ ਦਾ ਨਹੀਂ ਹੁੰਦਾ ਸੀ। ਤਾਂ ਦੁਕਾਨ ਜਿਹੜੀ ਤੁਹਾਨੂੰ ਦਿਖਾਈ ਸੀ, ਉੱਥੇ ਗੱਲਬਾਤ ਕਰਦੇ ਆ, ਮਾਲਕ ਜਿਹੜੇ ਨੇ ਆ ਚੁੱਕੇ ਨੇ। ਭਾਈ, ਕੀ ਨਾਮ ਹੈ ਤੁਹਾਡਾ?
ਅਮਰਜੀਤ ਸਿੰਘ।
ਮੈਂ ਹੁਣੇ ਇੱਕ ਮਿੰਟ ਪਹਿਲਾਂ ਹੀ ਇੱਥੇ ਸੀਗਾ ਤੇ ਦੁਕਾਨ ਦੇ ਵਿੱਚ ਕੋਈ ਵੀ ਨਹੀਂ ਸੀ, ਕੀ ਕਾਰਨ ਕੀ ਹੈ?
ਉਹ ਦੋ ਮਿੰਟ ਬਾਹਰ ਹੀ ਖੜੇ ਸੀ ਭਾਜੀ। ਇਹ ਕੰਮ ਥੋੜ੍ਹਾ ਸਰਾਧਾ ਕਰਕੇ ਮੰਦਾ ਹੈਗਾ, ਇਸ ਕਰਕੇ। ਬਾਕੀ ਕੰਮ ਚੱਲ ਪਊਗਾ ਹੁਣ, ਥੋੜ੍ਹਾ ਸਰਾਧ ਨਿਕਲਣਗੇ ਤਾਂ, ਅਦਰਵਾਈਜ਼ ਕੋਈ ਪ੍ਰੋਬਲਮ ਨਹੀਂ ਹੈਗੀ।
ਤੇ ਕਹਿੰਦੇ ਵੀ ਹੜ੍ਹਾਂ ਕਰਕੇ ਵੀ ਜਿਹੜੇ ਲੋਕ ਡਰੇ ਪਏ ਨੇ ਕਿ ਪੰਜਾਬ ਦੇ ਵਿੱਚ ਪਾਣੀ ਆਇਆ ਹੋਇਆ।
ਨਹੀਂ ਭਾਜੀ, ਕੋਈ ਹੁਣ ਕੁਝ ਨਹੀਂ, ਸਭ ਕੁਝ ਠੀਕ ਹੋ ਗਿਆ, ਨੋਰਮਲੀ ਗੱਲ ਹੈ, ਹੁਣ ਕੁਝ ਨਹੀਂ ਹੈਗਾ।
ਪਰ ਪਹਿਲਾਂ ਇੱਦਾਂ ਸੀਗਾ? ਪਹਿਲਾਂ ਡਰ ਬਣਿਆ ਸੀ ਲੋਕਾਂ 'ਚ
ਪਹਿਲਾਂ ਸੀ ਇੱਦਾਂ, ਪਹਿਲਾਂ ਸੀ, ਹੁਣ ਨਹੀਂ ਹੈਗਾ ਕੁਝ ਵੀ ਇੱਦਾਂ। ਹੁਣ ਠੀਕ ਹੋ ਗਿਆ, ਸਭ ਕੁਝ ਓਕੇ ਹੈ। ਗਾਹਕ ਆ ਵੀ ਰਿਹਾ ਮਾੜਾ ਮੋਟਾ, ਸ਼ੁਰੂ ਹੋਣ ਹੋਊਗਾ। ਸਰਾਧ ਹੈਗੇ, ਸਰਾਧਾ ਤੇ ਮੰਦਾ ਹੁੰਦਾ ਹੀ ਹੁੰਦਾ ਭਾਜੀ, ਨੈਚੁਰਲੀ ਗੱਲ ਹੈ, ਹਰ ਸਾਲ ਹੁੰਦੇ ਆ, ਕੋਈ ਨਵੀਂ ਗੱਲ ਨਹੀਂ ਹੈਗੀ।
ਜੀ।
ਬਸ ਹੁਣ ਕੰਮ ਚੱਲ ਪਊਗਾ ਅੱਗੋਂ।
ਤੇ ਪਹਿਲਾਂ ਜਿਹੜੀਆਂ ਅਫਵਾਹਾਂ ਫੈਲੀਆਂ ਸੀ, ਤੁਸੀਂ ਗੱਲਬਾਤ ਕੀਤੀ ਤਾਂ ਕੀ ਉਹਨਾਂ ਦਾ ਕਹਿਣਾ ਸੀ ਵੀ ਪਾਣੀ ਕਰਕੇ ਨਹੀਂ ਆ ਰਹੇ ਅਸੀਂ?
ਉਹ ਭਾਜੀ ਫਾਵਾ ਸੀ, ਚਲੋ ਖਤਮ ਹੋ ਗਈ। ਹਾਂ, ਪਾਣੀ ਕਰਕੇ ਸੀ ਮਾੜਾ ਮੋਟਾ ਸੀ, ਹੁਣ ਠੀਕ ਹੋ ਗਿਆ ਸਾਰਾ ਕੁਝ, ਲੋਕਾਂ ਨੂੰ ਪਤਾ ਲੱਗ ਗਿਆ, ਕੋਈ ਇੱਦਾਂ ਦੀ ਪ੍ਰੋਬਲਮ ਨਹੀਂ ਹੈਗੀ।
ਸੋ ਬਿਲਕੁਲ ਉਮੀਦ ਜਤਾਈ ਜਾ ਰਹੀ ਹੈ ਇਹਨਾਂ ਦੇ ਵੱਲੋਂ ਕਿ ਲੋਕਾਂ ਨੂੰ ਹੁਣ ਪਤਾ ਲੱਗ ਗਿਆ, ਬਟ ਸ਼ਰਾਧਾਂ ਕਰਕੇ ਵੀ ਥੋੜ੍ਹਾ ਜਿਹਾ ਮੰਦਾ ਛਾਇਆ ਹੋਇਆ। ਪਰ ਬਾਕੀ ਦੁਕਾਨਦਾਰਾਂ ਨਾਲ ਵੀ ਗੱਲਬਾਤ ਕੀਤੀ ਤਾਂ ਉਹਨਾਂ ਦਾ ਕਹਿਣਾ ਸੀ ਕਿ ਲੋਕਾਂ ਦੇ ਵਿੱਚ ਨਾ ਇੱਕ ਅਫਵਾਹਾਂ ਫੈਲ ਗਈਆਂ ਕਿ ਪੰਜਾਬ ਦੇ ਵਿੱਚ ਹੜ੍ਹ ਆ ਚੁੱਕੇ ਨੇ ਤੇ ਜਿਸ ਕਰਕੇ ਪਾਣੀ ਪਾਣੀ ਹੈ ਪੰਜਾਬ ਦੇ ਵਿੱਚ। ਲੁਧਿਆਣਾ ਸ਼ਹਿਰ ਦੀ ਵੀ ਗੱਲ ਕੀਤੀ ਜਾਵੇ ਤਾਂ ਕਿਹਾ ਗਿਆ ਕਿ ਲੁਧਿਆਣਾ ਸ਼ਹਿਰ ਦੇ ਵਿੱਚ ਵੀ ਬੰਨ ਟੁੱਟਣ ਕਰਕੇ ਪਾਣੀ ਜਿਹੜਾ ਫੈਲਦਾ ਪਿਆ ਤੇ ਜਿਸ ਕਰਕੇ ਲੋਕਾਂ ਨੂੰ ਹੁਣ ਉੱਥੇ ਬੈਠੇ ਪਤਾ ਨਹੀਂ ਸੀ, ਜਿਸ ਕਰਕੇ ਲੋਕ ਜਿਹੜੇ ਨੇ ਖਰੀਦਦਾਰੀ ਕਰਨ ਦੇ ਲਈ ਇੱਥੇ ਨਹੀਂ ਪਹੁੰਚੇ। ਤਾਂ ਦੁਕਾਨਦਾਰਾਂ ਦੇ ਵੱਲੋਂ ਅਪੀਲ ਕੀਤੀ ਜਾ ਰਹੀ ਹੈ ਕਿ ਇੱਥੇ ਇੱਦਾਂ ਦਾ ਕੁਝ ਨਹੀਂ ਹੈ ਤੇ ਇੱਥੇ ਆ ਕੇ ਤੁਸੀਂ ਆਪਣੀ ਸ਼ੋਪਿੰਗ ਕਰੋ ਤੇ ਜਾ ਕੇ ਜਿਹੜਾ ਆਪਣਾ ਵੀ ਕੰਮਕਾਜ ਕਰਕੇ ਰੁਜ਼ਗਾਰ ਕਰੋ ਤੇ ਆਪਣਾ ਚੰਗਾ ਜੀਵਨ ਬਤੀਤ ਕਰੋ। ਲੁਧਿਆਣਾ ਤੋਂ ਵੀਡੀਓ ਜਰਨਲਿਸਟ ਸੁਖਵਿੰਦਰ ਸਿੰਘ ਦੇ ਨਾਲ ਦੀਪਕ ਕਤਿਆਲ, ਡੇਲੀ ਪੋਸਟ ਪੰਜਾਬੀ।